में लगाना है, ब्रीड में लगाना है।
फ्री में लाएंगे, बेचना नहीं गा।
अच्छा।
इसका कोई कीमत नहीं, किसी को मूल नहीं बताएंगे।
हाँ हाँ हाँ।
आपका शौक के पाला है, बच्चे के ब्रीड तैयार करेंगे, फार्म बनाएंगे। बच्चे बाहर गए हुए हैं, पोता गया एक, हाँ इसको ऐसे रखेंगे और भी अच्छा घोड़ा ਨਾਲ नुकरा लाएंगे, बहुत बढ़िया करेंगे।
तो और भी घोड़े घोड़ियाँ लेने का मूड बन रहा है? मूड बन रहा है, मतलब पूरी तरीके से इसमें। और नुकरों का भी शौक रखते हैं या सिर्फ मारवाड़ी? नुकरों का भी रखते हैं। नुकरों का
ਇਹਦੀ ਉਮਰ ਕਿੰਨੀ ਹੈ ਜੀ?
हैं 19 ਮਹੀਨਿਆਂ ਦਾ ਹੈ।
ਉਮਰ ਕਿੰਨੀ ਹੈ ਇਹਦੀ? 19 ਮਹੀਨੇ ਦਾ।
ਹਾਂ,
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ।
ਅੱਛਾ, ਜੋਧਪੁਰ ਭਾਖਰ ਤੋਂ। ਠੀਕ ਹੈ ਜੀ।
ਮੇਰਾ ਪਿੰਡ ਆ ਲਹਿਰਾ ਮੁਹੱਬਤ, ਮੇਰਾ ਭਾਣਜਾ ਇਹ
ਠੀਕ ਹੈ, ਠੀਕ ਹੈ। ਤੇ ਇਹਦੀ ਹਾਈਟ ਕਿੰਨੀ ਹੈ ਜੀ?
ਹੈ 60 ਤੋਂ ਬਾਹਰ ਹੈ।
60 ਤੋਂ ਪਾਰ ਹੈ। ਠੀਕ ਹੈ ਜੀ।
ਹਾਂ, ਵੀ ਕਾਟ ਬਾਹਰ ਦੇ ਨੇੜੇ ਹੈ ਤੇ 60 61 ਦੇ ਵਿੱਚ ਹੈਗਾ।
ਤੇ ਇਹਨੂੰ ਫਿਰ ਸੇਲ ਨਹੀਂ ਕਰਨਾ ਜਾਣੀ ਇਹਨੂੰ? ਹਾਂਜੀ। ਤੇ ਕਿੰਨਵੀਂ ਵਾਰ ਆਏ ਹੋ ਤੁਸੀਂ ਇੱਥੇ ਜੀ?
ਹਾਂ ਹੈਂ, ਪਹਿਲੀ ਵਾਰ ਆਇਆ, ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰ ਆਏ, ਠੀਕ ਹੈ ਜੀ। ਤੇ ਕਿਵੇਂ ਲੱਗਿਆ ਤੁਹਾਨੂੰ ਇੱਥੇ ਆਉਣ?
ਇਹ ਪਿਛਲੇ ਦੁਸਹਿਰੇ ਤੇ ਲੈ ਕੇ ਗਏ ਸੀਗੇ, ਇਹ ਦੂਜਾ ਪਿਛਲਾ ਦੁਸਹਿਰਾ ਲੰਘ ਗਿਆ ਨਾ, ਉਹ ਤੋਂ ਲੈ ਕੇ ਆਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ।
ਹਜੇ ਬੱਚੇ ਹੀ ਆ ਨਾ, 19 ਮੰਥ ਦਾ ਹੀ ਆ।
ਠੀਕ ਹੈ, ਠੀਕ ਹੈ। ਇਹਨੂੰ ਮਤਲਬ ਕਿ ਤੁਸੀਂ ਇਹ ਕ੍ਰੋਸਿੰਗ ਵਾਸਤੇ ਹੀ ਰੱਖਣਾ ਹੈ?
ਹਾਂ, ਕਰਾਉਸ ਵਾਸਤੇ।
ਠੀਕ ਹੈ, ਠੀਕ ਹੈ। 19 ਮਹੀਨੇ।
ਸਾਡੇ ਪਹਿਲੇ ਬਹੁਤ ਮੇਰੇ ਦੂਜਾ ਮੇਰਾ ਭਣੋਈਆ ਉਸੇ ਪਿੰਡ ਮੇ ਹੈ, ਜੋਧਪੁਰ ਮੇ, ਉਹਦੇ ਕੋਲੇ ਬਹੁਤ ਹਬੋਰ ਵਾਲੇ ਵੱਡੇ ਕੁੜ ਕਾ ਬੱਚਾ ਸੀ।
ਅੱਛਾ ਅੱਛਾ, ਠੀਕ। ਠੀਕ ਹੈ, ਠੀਕ ਹੈ ਜੀ।
ਬਸ ਬੱਚੇ ਐਸੇ ਸਾਂਭੇ ਨਹੀਂ, ਕਿਸੇ ਬੰਦੇ ਕੇ ਸਾਥ ਲਾ ਕੇ ਵੇਚ ਦਿਆ। ਉਹ ਆਪਣਾ ਇੱਥੇ ਜਗਰਾਵਾਂ ਦੇ ਨਾਲ ਬੰਦਾ ਸੀ ਬਾਜਦਾ ਇਟਲੀ ਵਾਲਾ, ਉਸ ਨੂੰ ਦੇ ਕੇ ਗਾਹਾਂ ਹੋਰ ਬੰਦੇ ਕੋ ਐਸੇ ਦੋ ਗੋੜੀ ਟੁੱਟੀ ਜੀ ਲੈ ਕੇ ਮੈਂ ਗਾਲਾਂ ਕੱਢੀ, ਭੈਣ ਚੋਦੋ ਕਿਆ ਕਰਿਆ, ਕਿਆ ਦਿੱਤਾ ਤੁਸੀਂ ਉਸਕੋ।
ਅੱਛਾ ਅੱਛਾ। ਅੱਛਾ ਅੱਛਾ। ਅੱਛਾ ਅੱਛਾ। ਹਾਂਜੀ।
ਉਹ ਵੀ ਐਸਾ ਬੱਚਾ ਸੀ, ਬਹੁਤ ਅੱਛਾ ਸੀ।
ਅੱਛਾ, ਇਹਨੂੰ ਫਿਰ ਇਹ ਕਿੰਨੇ ਆਪਣੇ ਰੱਖੇ ਗਏ ਜੀ ਇਹ?
ਇਹ ਇਕੱਲਾ ਹੈ।
ਇਕੱਲੇ ਹੀ ਆ?
ਹਾਂ, ਇਹ ਉਹ ਵੇਚ ਬੂਚਤੇ ਸੀਗੇ, ਮੇਰੇ ਕੋਲ ਸੀਗੀਆਂ ਘੋੜੀਆਂ, ਵੇਚਤੀਆਂ।
ਠੀਕ ਠੀਕ ਹੈ।
ਮੁੜ ਕੇ ਬੱਚਾ ਪੋਤਾ ਬਾਹਰ ਗਿਆ ਸਾ, ਉਸ ਕਰਕੇ ਫਿਰ ਥਾਂ ਮੁੰਡੇ ਅੱਡੋ ਅੱਡੀ ਹੋ ਗਏ, ਥਾਂ ਥੋੜ੍ਹਾ ਹੋ ਗਿਆ, ਇਹ ਖੁੱਲ੍ਹਾ ਥਾਂ ਭਾਲਦਾ।
ਇਹ ਫਿਰ ਬੱਚਿਆਂ ਨੂੰ ਸ਼ੌਂਕ ਹੈ ਕਿ ਤੁਹਾਨੂੰ ਆਪ ਨੂੰ ਸ਼ੌਂਕ ਹੈ ਜੀ?
ਮੈਨੂੰ ਸ਼ੌਂਕ ਬੱਚਿਆਂ ਨੂੰ ਗੱਲਾਂ ਪਿਆਰ ਦਾ ਤਾਂ ਮਤਲਬ ਜੋ ਹੈਗਾ, ਪਰ ਜਦੋਂ ਉਹਦੇ ਖਰਖਰਾ ਫੇਰਨਾ ਜਾਂ ਉਹ ਕਰਨਾ, ਉਦੋਂ ਬੱਚਾ ਦੂਰ ਹੈ।
ਤੁਹਾਨੂੰ ਸ਼ੌਂਕ ਆ। ਠੀਕ। ਹਾਂਜੀ। ਠੀਕ ਹੈ। ਵੈਸੇ ਕਹਿੰਦੇ ਨੇ ਘਰੇ ਤਾਂ ਨਹੀਂ ਪਤਾ ਲੱਗਦਾ ਘੋੜੇ ਦਾ, ਤੇ ਘੋੜੇ ਘੋੜਿਆਂ 'ਚ ਹੀ ਲੈ ਕੇ ਪਤਾ ਲੱਗਦਾ ਨਾ। ਜਿਵੇਂ ਗਾਣਾ ਆਇਆ ਸੀ, ਕਹਿੰਦੇ ਘੋੜੇ ਘੋੜੀਆਂ 'ਚ ਵੇਖ ਲਈ ਭਜਾ ਕੇ, ਤੇ ਘਰੇ ਪਤਾ ਕੀ ਲੱਗਦਾ ਨਾ।
ਬਾਈ ਮੈਨੂੰ ਮੇਰੀ ਸੁਣ ਗੱਲ, ਮੇਰੀ ਸੁਣੋ, ਮੈਂ ਛੋਟਾ ਹੁੰਦਾ ਸਿਆਸੀ ਕੈਦ ਵੀ ਕੱਟੀ ਹੈ, ਜਿਹੜੇ ਸ਼ੌਂਕ 'ਚ ਪਿਆ ਮਈਆਂ ਰੱਖੀਆਂ।
ਹਾਂਜੀ। ਹਾਂਜੀ। ਹਾਂਜੀ।
ਮੈਂ ਲਈ ਇੱਕ ਉਦੋਂ 27,000 ਦੀ, ਮੇਰਾ ਮੁੰਡਾ ਕਹਿੰਦਾ ਮੈਂ ਦੁੱਧ ਪਾਇਆ ਕਰੂੰਗਾ, ਤੇ ਜਦੋਂ ਤਿੰਨ ਡੰਗ ਚੋਈ ਕਹਿੰਦਾ ਤਾਂ ਦੁੱਧ ਹੀ ਨਹੀਂ ਮੁੱਕਦਾ।
ਹਾਂਜੀ। ਹਾਂਜੀ। ਅੱਛਾ।
ਮੈਨੂੰ ਸ਼ੌਂਕ ਹੈ ਪਸ਼ੂ ਬਾਰੇ, ਬਲਦਾਂ ਬਾਰੇ, ਊਠ ਬਾਰੇ, ਕੋਈ ਬਹੁਤ ਸ਼ੌਂਕ ਰੱਖਣਾ ਪਸ਼ੂ ਪਾਲਣ।
ਠੀਕ। ਜਿਵੇਂ ਕਹਿੰਦੇ ਨਾ ਆਪਾਂ ਮੱਝਾਂ ਗਾਵਾਂ ਰੱਖਦੇ ਹਾਂ, ਇਹ ਤਾਂ ਆਪਣਾ ਅਲੱਗ ਆ ਵੀ, ਇਹ ਤਾਂ ਆਪਣਾ ਕਿੱਤਾ ਵੀ ਇੱਕ ਆ, ਤੇ ਇਹ ਆਪਣਾ ਇੱਕ ਅਲੱਗ ਤੋਂ ਸ਼ੌਂਕ ਹੁੰਦਾ ਹੈ।
ਨਹੀਂ ਨਹੀਂ, ਇਹ ਸ਼ੌਂਕ ਵੀ ਨਹੀਂ, ਕਿੱਤਾ ਵੀ ਹੈਗਾ।
ਇਹ ਸ਼ੌਂਕ ਆ, ਇਹ ਕਿੱਤਾ ਵੀ ਹੈ ਤੇ ਸ਼ੌਂਕ ਵੀ, ਇਹ ਦੋਨੇ ਚੀਜ਼ਾਂ।
ਹਾਂ ਹਾਂ, ਨਹੀਂ ਇਹ ਵੀ ਜੇ ਇਨਸਾਨ ਸਮਝੇ ਕਿੱਤੇ ਤੌਰ 'ਤੇ ਪਾਲਦਾ ਨਾ, ਜੇ ਸ਼ੌਂਕ ਫੇਰ ਪੈਦਾ ਹੁੰਦਾ, ਕਿੱਤਾ ਬਣਾਵਾਂਗੇ।
ਉਹ ਆਪਣਾ ਕਿੱਤਾ। ਹਾਂਜੀ। ਹਾਂਜੀ।
ਜੇ ਕਿੱਤਾ ਹੀ ਨਾ ਬਣਾਏ ਤਾਂ ਸ਼ੌਂਕ ਕੀ ਕਰੂਗਾ?
ਫੇਰ ਇਕੱਲਾ ਸ਼ੌਂਕ ਵੀ ਕੀ ਕਰੂਗਾ?
ਹਾਂ, ਬਹੁਤ ਪੈਸਾ ਬੱਚੇ ਵੇਚੇ ਆ ਤੇ ਪਰਮਾਤਮਾ ਦੀ ਕਿਰਪਾ।
ਹਾਂਜੀ। ਹਾਂਜੀ।
ਉਹ ਥੋੜ੍ਹਾ ਜਿਹਾ ਫਿਰ ਜ਼ਿਆਦਾ ਹੁਣ ਮੁੰਡੇ ਆ ਕੇ ਮੇਰੇ ਸਾਥ ਨਹੀਂ ਕੰਮ ਕਰਦੇ, ਹੁਣ ਪੋਤੇ ਆ ਦੋ ਹੋਰ ਛੋਟੇ ਮੁੰਡੇ ਕੇ, ਵੱਡੇ ਮੁੰਡੇ ਕਾ ਇੱਕ ਪੋਤਾ ਉਹ ਕੈਨੇਡਾ ਮੇ ਹੈ, 4 ਸਾਲ ਹੋ ਗਏ, ਤੇ वो दूसरे को हम बड़ाई कराता हूँ।
ਠੀਕ ਹੈ ਜੀ। ਠੀਕ ਹੈ। ਠੀਕ। ਅੱਛਾ ਅੱਛਾ।
पीछे इसको पढ़ जो।
ਹਾਂਜੀ।
सुनो, एक को पंजाब में रखे, हिंदुस्तान में रखेंगे, दूसरे को उधर साथ भेजेंगे।
ਹਾਂਜੀ।
ਮੇਰਾ ਦੋਹਤਾ ਇੰਗਲੈਂਡ 'ਚ ਗਿਆ, ਜਿਸ ਨੇ ਸਾਨੂੰ ਇਹ ਬੱਚਾ ਸਾਥ ਹੋ ਕੇ ਦਬਾਇਆ ਨਾਲ।
ਹਾਂਜੀ। ਪੰਜਾਬੀ ਚ ਬੋਲੋ ਜੀ, ਪੰਜਾਬੀ ਚ। ਮੈਂ ਵੀ ਪੰਜਾਬੀ ਹਾਂ।
ਪੰਜਾਬੀ ਚ ਆਉਂਦੇ ਬਾਬਾ, ਕੋਈ ਚੱਕਰ ਨਹੀਂ ਆਪਣਾ।
ਨਹੀਂ ਤੇ ਜਿਹੜਾ ਮੇਰਾ ਦੋਹਤਾ ਹੈ, ਉਹ ਅੱਜ ਇੰਗਲੈਂਡ 'ਚ ਹੈ।
ਪੰਜਾਬੀ ਹੈ। ਹਾਂਜੀ। ਠੀਕ ਹੈ।
ਉਹ ਸੀ ਦੋਨਾਂ ਨੇ, ਨਾਨੇ ਦੋਹਤੇ ਨੇ ਸਿਲੈਕਟ ਕਰਕੇ ਲਿਆ ਸੀਗਾ।
ਅੱਛਾ।
ਉਹਨੂੰ ਬਹੁਤ ਪਰਖ ਹੈਗੀ।
ਉਹ ਆਪਦੀ ਲਾਈਫ ਦੇ ਵਿੱਚ ਸੈਟਲ ਆ ਤੇ ਬਸ ਤੁਸੀਂ ਵਧੀਆ ਚੱਲੀ ਜਾਂਦਾ ਕੰਮ, ਹਨਾ?
ਹਾਂ ਹਾਂ, ਉਹ ਹੁਣ ਆ ਇੱਥੇ ਲਾਈਫ ਦੇਖੂ ਅੱਜ।
ਹਾਂ ਹਾਂ, ਲਾਈਵ ਦੇਖੋ, ਠੀਕ ਹੈ।
ਉਹ ਪੋਤਾ ਵੀ ਦੇਖੇਗਾ,
ਹਾਂ।
ਠੀਕ ਹੈ।
ਦੋਹਤਾ ਵੀ ਦੇਖੇਗਾ।
ਠੀਕ ਹੈ, ਠੀਕ ਹੈ ਜੀ।
ਬਹੁਤ ਵਧੀਆ ਲਾਈਨ ਬਣਾ ਦਿਆਂਗੇ। ਸਮਾਂ ਇੱਥੇ ਅੱਜ ਹੀ ਆਇਆ ਹੁਣੀ ਬਸ।
ਤੇ ਕਿੰਨੇ ਦਿਨ ਹੋ ਗਏ ਆਪਣਾ ਇਹਨੂੰ? ਚਲੋ
ਅੱਛਾ ਅੱਛਾ।
ਅਸੀਂ ਉਹ ਚੱਕ ਲਿਆ ਪਾਟੂਗਾ ਇਹ
ਵਧੀਆ ਗੱਲ ਹੈ ਜੀ। ਠੀਕ ਹੈ।
ਠੀਕ ਹੈ।
ਬੇਟਾ।
ਮੇਰਾ ਗਿੱਦੜ ਭਾਈ।
ਗਿੱਦੜ ਤੇ ਇਹ ਤੁਹਾਡੇ ਨਾਲ ਨਹੀਂ ਮੰਡੀਰ ਵਾਲੇ
ਮਦੀਰ ਹੈ,
ਅੱਛਾ ਜੀ, ਮਧੀਰ।
ਗੋਬਿੰਦ ਕੇ,
ਮਦੀਰ, ਮਦੀਰ, ਹਾਂਜੀ।
ਮਧੀਰ, ਹਾਂ।
ਉਹ ਗੋਬਿੰਦ ਤੋਂ ਲਿਆ ਬੱਚਾ।
ਅੱਛਾ, ਗੋਬਿੰਦ ਤੋਂ ਮਦੀਰ।
ਠੀਕ ਹੈ, ਠੀਕ ਹੈ, ਗੋਬਿੰਦ ਤੋਂ, ਠੀਕ ਹੈ ਜੀ।
ਠੀਕ ਹੈ, ਠੀਕ।
ਓਕੇ ਓਕੇ, ਠੀਕ ਹੈ ਜੀ।
ਇਹ ਬਹੁਤ ਪਿਆਰ ਕਰਦਾ।
ਠੀਕ ਹੈ ਬਾਪੂ ਜੀ, ਧੰਨਵਾਦ।
ਹਾਂ ਹਾਂ।
ਉਹ ਜਦੋਂ ਦੇਖਿਆ ਵਾ ਤੁਸੀਂ ਬਾਈ ਪਾਲ ਲਓਗੇ, ਮੈਂ ਕਿਹਾ ਇਹ ਤਾਂ ਗੋਬਿੰਦ ਬਾਈ ਸਾਹਿਬ ਜਦੋਂ ਤੂੰ ਪਾਲਿਆ ਨਾ ਉਦੋਂ ਦੇਖਾਂਗੇ, ਹੁਣ ਤਾਂ ਅਸੀਂ ਤੈਨੂੰ ਕੁਝ ਨਹੀਂ ਕਹਿ ਸਕਦੇ।
ਹਾਂਜੀ। ਠੀਕ ਹੈ, ਠੀਕ ਹੈ। ਨਹੀਂ, ਬਹੁਤ ਸੋਹਣਾ ਪਾਲਿਆ ਜੀ।
ਤੇ ਜਦੋਂ ਉਹਨੇ ਦੇਖਿਆ ਉੱਥੇ ਤਲਮੰਡੀ ਤੇ ਆਇਆ ਸੀਗਾ ਬਛੇਰੀ ਲੈ ਕੇ ਦੀ ਭੈਣ,
ਠੀਕ ਹੈ ਜੀ। ਅੱਛਾ ਅੱਛਾ।
ਉਹ 5.5 ਲੱਖ ਦੀ ਦਿੱਤੀ ਉਹਨੇ। ਉਹ ਸਾਲ ਤੋਂ ਉੱਤੇ ਸੀ ਉਦੋਂ, ਇਹ ਮਹੀਨਿਆਂ 'ਚ ਸੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਮਤਲਬ ਵੀ ਸਾਨੂੰ ਪਰਖ ਪਹਿਲੇ ਬਚਪਨ ਤੋਂ ਹੀ ਮੈਨੂੰ ਚੰਗੀ ਚੀਜ਼ ਦੀ ਹੈ।
ਠੀਕ ਹੈ।
ਬਾਅਦ ਦੀ ਚੀਜ਼ ਜਿਹੜੀ ਕੋਈ ਚੀਜ਼ ਰੱਖਦਾ ਚੰਗਾ ਪਾਲ ਕੇ ਰੱਖਦਾ।
ਹਾਂ ਹਾਂ।
ਠੀਕ।
ਜਦੋਂ ਕਿਸੇ ਤੇ ਮੇਰੇ ਕੋਲ ਚੰਗੀ ਚੀਜ਼ ਹੈ ਨਾ, ਫਿਰ ਮੈਨੂੰ 10 ਬੰਦੇ ਬੁਲਾਉਂਦੇ ਆ, ਫਿਰ ਮੈਨੂੰ ਐਂ ਹੁੰਦਾ ਵੀ ਮੈਂ ਇਹਨਾਂ ਦੀ ਬਦੌਲਤ ਮੈਨੂੰ ਬੁਲਾ ਰਿਹਾ, ਮੈਨੂੰ ਨਹੀਂ
ਹਾਂ ਹਾਂ,
ਬਿਲਕੁਲ ਬਿਲਕੁਲ, ਹਾਂਜੀ।
ਕੋਈ ਜਾਣਦਾ।
ਸਹੀ ਆ।
ਚੰਗਾ ਵੀ।